ਦੀ ਭਰਤੀ ਮੁਹਿੰਮ ਦੀ ਸ਼ੁਰੂਆਤ ਹੋ ਰਹੀ ਹੈ, ਅੱਜ ਤੁਸੀਂ ਵੀ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਦੇਖੋ, ਬੜਾ ਉਤਸ਼ਾਹ ਵਾ ਲੋਕਾਂ 'ਚ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚਾਈ ਹੈ। ਅਹੁਦੇ ਕੁਰਸੀਆਂ ਆਉਣ ਜਾਣ ਵਾਲੀ ਚੀਜ਼ ਆ। ਜਿਹੜੀ ਮਰਯਾਦਾ ਬਜ਼ੁਰਗਾਂ ਨੇ, ਗੁਰੂਆਂ ਨੇ ਸਦੀਆਂ ਤੋਂ ਬਣਾਈ ਹੋਈ ਸੀ, ਜਿਹਨੂੰ ਸਾਰਾ ਸਿੱਖ ਪੰਥ ਸੀਸ ਨਿਵਾਉਂਦਾ ਸੀ, ਉਸ ਮਰਯਾਦਾ ਦਾ ਇਹਨਾਂ ਨੇ ਘਾਣ ਕੀਤਾ। ਲੋਕਾਂ ਦੇ ਮਨਾਂ ਵਿੱਚ ਇਹਨਾਂ ਵਾਸਤੇ ਬਹੁਤ ਨਫ਼ਰਤ ਆ। ਜਿਹੜੇ ਕਹਿਣ ਦੇ ਭਰਤੀ ਇਹਨਾਂ ਦੀ, ਤੇ ਭਰਤੀ ਪਹਿਲਾਂ ਕੋਈ ਹੋਈ ਨਹੀਂ ਗੀ, ਭਰਤੀ ਹੁਣ ਹੋਊਗੀ। ਅਕਾਲ ਤਖਤ ਦੇ ਹੁਕਮ ਨਾਲ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਆ, ਲੋਕਾਂ 'ਚ ਇੰਨਾ ਉਤਸ਼ਾਹ ਵਾ ਕਿ ਪਿੰਡਾਂ ਦੇ ਪਿੰਡ ਲੋਕ ਉਡੀਕ ਰਹੇ ਆ ਵੀ ਸਾਨੂੰ ਕਦੋਂ ਅਕਾਲ ਤਖਤ ਤੋਂ ਜੇ ਹੁਕਮ ਹੋਇਆ ਸੀ ਭਰਤੀ ਕਰਨ ਦਾ, ਉਹ ਕਾਪੀਆਂ ਸਾਡੇ ਕੋਲ ਕਦੋਂ ਆਉਣਗੀਆਂ। ਰਿਕਾਰਡ ਟੁੱਟ ਜੂਗਾ ਭਰਤੀ ਦਾ। ਅਸੀਂ ਬਹੁਤ ਥੋੜ੍ਹੇ ਦਿਨਾਂ ਵਾਸਤੇ ਅਸੀਂ ਆਪਣੇ ਆਪਣੇ ਹਲਕਿਆਂ 'ਚ ਗਏ ਹਾਂ ਅਤੇ ਲੋਕ ਆਪ ਮੁਹਾਰੇ, ਕਦੀ ਮੈਂ ਇਹੋ ਜਿਹਾ ਉਤਸ਼ਾਹ ਪਹਿਲਾਂ ਨਹੀਂ ਸੀ ਲੋਕਾਂ 'ਚ ਦੇਖਿਆ। ਲੋਕਾਂ ਨੇ ਆਪੇ ਆਪਣੀਆਂ ਗੱਡੀਆਂ ਕੀਤੀਆਂ ਨੇ, ਤੇਲ ਪਾਏ ਨੇ ਅਤੇ ਬੜੇ ਉਤਸ਼ਾਹ ਨਾਲ ਲੋਕ ਆ ਰਹੇ ਨੇ। ਮੇਰਾ ਖਿਆਲ ਲੋਕ ਪੰਜ ਪੰਜ ਛੇ ਛੇ ਕਿਲੋਮੀਟਰ ਬਾਹਰ ਗੱਡੀਆਂ ਲਾ ਕੇ ਪੈਦਲ ਆ ਰਹੇ ਨੇ। ਇਹਦੇ ਤੋਂ ਜਾਪਦਾ ਹੈ ਕਿ ਲੋਕ ਜਿਹੜੇ ਆ ਉਹ ਗੁਰੂ ਘਰ ਨਾਲ ਜੁੜੇ ਹੋਏ ਆ ਅਤੇ ਜਿਹੜੇ ਅਖੌਤੀ ਅਕਾਲੀ ਨੇ, ਜਿਹੜੇ ਸਿਰਫ ਕੁਰਸੀ ਵਾਸਤੇ, ਜਿਨ੍ਹਾਂ ਦੀ ਜ਼ਿੰਦਗੀ ਦਾ ਮਨੋਰਥ ਪੈਸੇ ਇਕੱਠੇ ਕਰਨਾ ਅਤੇ ਕੁਰਸੀਆਂ ਦਾ ਆਨੰਦ ਭੋਗਣਾ, ਉਹਨਾਂ ਨੂੰ ਲੋਕ ਪਛਾਣ ਚੁੱਕੇ ਆ। ਲੋਕ ਉਹਨਾਂ ਨੂੰ ਨਫ਼ਰਤ ਕਰਦੇ ਆ। ਜਿਹੜੇ ਲੋਕ ਸਮਰਪਿਤ ਹੋਣਗੇ ਅਕਾਲ ਤਖਤ ਨੂੰ, ਗੁਰੂ ਘਰ ਨੂੰ, ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਘਰ ਦੀ ਚੜ੍ਹਦੀ ਕਲਾ ਦਾ ਸੰਕਲਪ ਹੋਊਗਾ, ਲੋਕ ਉਹਨਾਂ ਦੇ ਨਾਲ ਚੱਲਣਗੇ। ਜਿਹੜੇ ਲੋਕ ਲਾਲਚੀ ਹੈ ਅਹੁਦਿਆਂ ਦੇ, ਉਹਨਾਂ ਦੇ ਉਹਨਾਂ ਨੂੰ ਲੋਕ ਬਿਲਕੁਲ ਮੂੰਹ ਨਹੀਂ ਲਾਉਣਗੇ ਆਉਣ ਵਾਲੇ ਸਮੇਂ 'ਚ।
ਅੱਜ ਦੀ ਭਰਤੀ ਤੋਂ ਬਾਅਦ ਕੀ ਦੋ ਹਜ਼ਾਰ ਸਤਾਈ ਦੀ ਕਿੰਨੀ ਕੁ ਨੀਂਹ ਪੱਕੀ ਹੋਏਗੀ ਅ, ਵਿਧਾਨ ਸਭਾ?
ਦੇਖੋ, ਸਮਾਂ ਬੜਾ ਵਾ, ਇਹ ਪਰਮਾ ਜੋ ਕੁਝ ਹੋ ਰਿਹਾ ਪਿਛਲੇ ਸਮੇਂ ਦੇ ਵਿੱਚ, ਇਹ ਗੁਰੂ ਹਰਗੋਬਿੰਦ ਸਾਹਿਬ ਕਲਾ ਹੀ ਵਰਤਾ ਰਹੇ ਆ ਕੋਈ। ਜੋ ਕੁਝ ਵੀ ਹੋਇਆ, ਜਿਸ ਤਰ੍ਹਾਂ ਇਹਨਾਂ ਨੇ ਹੁਣ ਮਰਯਾਦਾ ਦਾ ਘਾਣ ਕੀਤਾ, ਜਿੰਨੇ ਸੰਤ ਸਮਾਜ ਆ, ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਜਿੰਨੇ akali dal ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਬਕ ਨੇ, ਜਿੰਨੇ ਅਕਾਲ ਤਖਤ ਦੇ ਜਥੇਦਾਰ ਸਾਬਕ ਨੇ, ਜਿੰਨੀਆਂ ਆਪਣੇ ਸੈਕਟਰੀ ਸ਼੍ਰੋਮਣੀ ਕਮੇਟੀ ਦੇ, ਜਿੰਨੇ ਪ੍ਰਚਾਰਕ ਨੇ, ਉਹ ਸਾਰੇ ਆਪਣੇ ਆਪ ਗੁੱਸੇ 'ਚ ਭਰੇ ਪੀਤੇ ਨੇ ਕਿ ਢਾਈ ਵਜੇ ਰਾਤ ਤੁਸੀਂ ਜਥੇਦਾਰਾਂ ਦੀ ਉਹਨਾਂ ਦੀ ਦਸਤਾਰਬੰਦੀ ਕਰਦੇ ਫਿਰਦੇ ਹੋ ਰਾਤ ਦੇ, ਅਤੇ ਇਹ ਤਾਂ ਤੁਸੀਂ ਮਰਯਾਦਾ ਦਾ ਘਾਣ ਕੀਤਾ। ਨਾ ਉੱਥੇ ਪੰਥ ਸੀ ਅਤੇ ਨਾ ਉੱਥੇ ਗ੍ਰੰਥ ਸੀ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਜਿਹੜਾ ਦੋ ਸਾਲ ਦਾ ਹਾਲੇ ਟਾਈਮ ਆ, ਉਹਦੇ ਵਿੱਚ ਬੜੀਆਂ ਮਿਰੇਕਲ ਚੇਂਜਸ ਆਉਣਗੀਆਂ। ਲੋਕ ਇਹਨਾਂ ਨੂੰ ਜੇ ਤਾਂ ਹਾਲੀ ਵੀ ਮੰਨ ਜਾਣ, ਬੰਦਿਆਂ ਵਾਂਗੂ ਆਪੋ ਆਪਣੀ ਗਲਤੀਆਂ ਮੰਨ ਕੇ ਘਰੀਂ ਬਹਿ ਜਾਣ, ਕੰਮ ਕਰਨ ਵਾਲੇ ਇਮਾਨਦਾਰ ਬੰਦੇ ਅੱਗੇ ਆਉਣ, ਜਿਹੜੇ ਧਰਮੀ ਹੋਣ, ਤਾਂ ਫਿਰ ਤਾਂ ਠੀਕ ਹੈ। ਜੇ ਹਾਲੀ ਵੀ ਨਾ ਮੰਨੇ ਤਾਂ ਫਿਰ ਲੋਕ ਆਪ ਬਹਾਲ ਦੇਣਗੇ ਜਿਹੜਾ।